ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਚਿਣ ਕੇ। ਸਿੰਘ ਧੰਨ ਬਾਬਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੇ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਹੈਗਾ ਯਾਤਰਾ ਸ਼੍ਰੀ fatehgarh sahib Sirhand ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਿਰ ਆਪਾਂ ਆਪਣੇ ਕੰਮ ਤੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵੀ ਇਸ ਚੀਜ਼ ਦੇ ਦਰਸ਼ਨ ਕਰਾ ਸਕੀਏ, ਇੱਕ ਛੋਟਾ ਜਿਹਾ ਬਲੌਗ ਬਣਾ ਸਕੀਏ। ਸੋ ਜੁੜੇ ਰਹੋ ਸਾਡੇ ਬਲੌਗ ਦੇ ਵਿੱਚ। ਲਓ ਜੀ, ਅੱਜ ਅਸੀਂ ਜਾ ਰਹੇ ਹਾਂ ਸ਼੍ਰੀ fatehgarh sahib ਮੱਥਾ ਟੇਕਣ ਵਾਸਤੇ। ਇਹ ਸਾਡਾ ਲਿੰਕ ਰੋਡ ਹੈ ਜਿਹੜਾ Sirhand ਤੋਂ ਪਟਿਆਲਾ ਰੋਡ ਦੇ ਉੱਤੇ ਜੁੜੇਗਾ। ਫਿਰ ਅਸੀਂ Sirhand ਵੱਲ ਨੂੰ ਜਾਵਾਂਗੇ। 10-12 ਕਿਲੋਮੀਟਰ ਦੂਰ ਹੈ fatehgarh sahib. ਸੋ ਇਸ ਤੋਂ ਬਾਅਦ ਮੈਂ fatehgarh sahib ਤੋਂ ਹੀ ਲਾਈਵ ਹੋਵਾਂਗਾ, ਕਿਉਂਕਿ ਰੋਡ ਦੇ ਉੱਤੇ ਟ੍ਰੈਫਿਕ ਬਹੁਤ ਹੁੰਦੀ ਹੈ, ਰੋਡ ਦੇ ਉੱਤੇ ਮੈਂ ਨਹੀਂ ਲਾਈਵ ਹੋਵਾਂਗਾ। ਅਸੀਂ ਮਿਲਦੇ ਹਾਂ ਜੀ ਸ਼੍ਰੀ fatehgarh sahib ਦਰਬਾਰ ਸਾਹਿਬ ਮੱਥਾ ਟੇਕਦੇ ਹਾਂ। ਗੁਰਦੁਆਰਾ ਸਾਹਿਬ ਤੋਂ ਬਾਹਰ ਤੋਂ ਦਰਸ਼ਨ ਕਰਾ ਰਹੇ ਹਾਂ ਆਪਾਂ, ਫਿਰ ਥੋੜ੍ਹੇ ਚਿਰ ਬਾਅਦ ਅੰਦਰ ਸਟੈਂਡ ਆ ਗੁਰਦੁਆਰਾ ਸਾਹਿਬ ਦਾ, ਤੇ ਇੱਥੇ ਮੋਟਰਸਾਈਕਲ ਆਪਾਂ ਨੇ ਪਾਰਕ ਕਰਤਾ। ਲਓ ਜੀ, ਆਪਾਂ ਆ ਗਏ ਹਾਂ fatehgarh sahib ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਇਸ਼ਨਾਨ ਕਰਨ ਵਾਸਤੇ। ਤੁਹਾਨੂੰ ਕਰਾਉਂਦੇ ਹਾਂ ਅੰਦਰ ਦੇ ਦਰਸ਼ਨ। ਇਹ ਬਾਹਰਲੀ ਸਾਈਡ ਹੈ ਜਿੱਥੇ ਗੱਡੀਆਂ ਵਗੈਰਾ ਖੜ੍ਹਦੀਆਂ ਨੇ ਨਾ, ਮੋਟਰਸਾਈਕਲ ਵਗੈਰਾ ਖੜ੍ਹਦੇ ਨੇ। ਉਹ ਸਾਹਮਣੇ ਜਲ ਦੀ ਸੇਵਾ ਚੱਲ ਰਹੀ ਆ। ਪਹਿਲਾਂ ਤਾਂ ਇੱਧਰ ਨੂੰ ਵੀ ਚਲੇ ਜਾਂਦੇ ਸੀ, ਹੁਣ ਇੱਧਰ ਨੂੰ ਗੇਟ 'ਤੇ ਦਰਵਾਜ਼ਾ ਲਾਤਾ, ਲੋਕ ਲਾਤਾ, ਹੁਣ ਸਿਰਫ ਇੱਕੋ ਐਂਟਰੀ ਆ। ਹਾਂਜੀ ਸਾਧ ਸੰਗਤ ਜੀ, ਅਸੀਂ ਆ ਚੁੱਕੇ ਹਾਂ ਮੇਨ ਗੁਰਦੁਆਰਾ ਸਾਹਿਬ ਸ਼੍ਰੀ fatehgarh sahib. ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸ਼੍ਰੀ fatehgarh sahib ਦੇ, ਜਿੱਥੇ ਆਪਾਂ ਨਮਸਕਾਰ ਕਰਨੀ ਆ ਤੇ ਤੁਹਾਨੂੰ ਵੀ ਦਰਸ਼ਨ ਕਰਵਾ ਰਹੇ ਹਾਂ। fatehgarh sahib ਗੁਰਦੁਆਰਾ ਸਾਹਿਬ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਕੜਾਹ ਪ੍ਰਸ਼ਾਦ ਦੀ ਸੇਵਾ। ਤੇ ਇੱਧਰ ਹੈਗਾ ਬਾਈ ਜੋੜਾ ਘਰ, ਗਠੜੀ ਘਰ। ਆਪਾਂ ਬੂਟ ਜਮ੍ਹਾਂ ਕਰਾਉਂਦੇ ਹਾਂ ਤੇ ਆਪਣਾ ਬੈਗ ਜਮ੍ਹਾਂ ਕਰਾਉਂਦੇ ਹਾਂ, ਫਿਰ ਚੱਲਦੇ ਹਾਂ ਨਮਸਕਾਰ ਕਰਨ ਗੁਰਦੁਆਰਾ ਸਾਹਿਬ 'ਚ। ਲਓ ਜੀ, ਆਪਾਂ ਦੇਗ ਕਰਵਾ ਲਈ ਆ। ਇਹ ਗਠੜੀ ਘਰ ਗੁਰਦੁਆਰਾ ਸਾਹਿਬ ਨਮਸਕਾਰ ਕਰਨ ਚੱਲੇ ਹਾਂ ਆਪਾਂ। ਬੜਾ ਕੁਝ ਬਦਲ ਗਿਆ। 5 ਸਾਲ ਪਹਿਲਾਂ ਜੇ ਕਿਸੇ ਨੇ ਬਲੌਗ ਪਾਇਆ ਹੋਵੇ ਨਾ, ਉਹਦੇ ਵਿੱਚ ਟੋਟਲੀ ਗੁਰਦੁਆਰਾ ਸਾਹਿਬ ਸਾਰਾ ਚੇਂਜ ਹੋ ਗਿਆ ਆ। ਇਹ ਉਹ ਸਥਾਨ ਆ ਬਾਈ ਜਿੱਥੇ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਚਿਣ ਕੇ।
ਹਾਂਜੀ ਸਾਧ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਦੇ ਹਾਂ ਭੋਰਾ ਸਾਹਿਬ ਦੇ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਆਜੋ ਜੀ ਦਰਸ਼ਨ ਕਰਦੇ ਹਾਂ। ਹਾਂਜੀ ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਉੱਥੇ ਹੀ ਪਾਲਕੀ ਸਾਹਿਬ ਸੁਸ਼ੋਭਿਤ ਹੈ। ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਨੇ ਤੇ ਛੋਟੇ ਸਾਹਿਬਜ਼ਾਦੇ ਦੇ ਦਰਸ਼ਨ ਦੀਦਾਰ ਵਾਸਤੇ। ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਪਵਿੱਤਰ ਸਥਾਨ ਹੈ। ਇਸ ਸਥਾਨ ਵਰਗਾ ਦੁਨੀਆ 'ਤੇ ਹੋਰ ਕੋਈ ਸਥਾਨ ਨਹੀਂ ਹੈ। ਹਾਂਜੀ ਸਾਧ ਸੰਗਤ ਜੀ, ਇੱਧਰਲੀ ਸਾਈਡ ਨੂੰ ਆਪਾਂ ਭੋਰਾ ਸਾਹਿਬ ਦੇ ਅੰਦਰ ਦਾਖਲ ਹੁੰਦੇ ਹਾਂ ਅਤੇ ਨਮਸਕਾਰ ਕਰਨ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਨੂੰ ਸਾਧ ਸੰਗਤ ਵਾਪਸ ਚਲੇ ਜਾਂਦੇ ਹਾਂ ਅਤੇ ਇੱਥੇ ਹੁਕਮਨਾਮਾ ਲਿਖਿਆ ਹੋਇਆ ਗੁਰੂ ਮਹਾਰਾਜ ਦਾ, ਆਪਾਂ ਪੜ੍ਹਦੇ ਹਾਂ ਅਤੇ ਆਰਾਮ 'ਤੇ ਬੈਠ ਕੇ ਸਿਮਰਨ ਜ਼ਰੂਰ ਕਰਿਆ ਕਰੋ ਭੋਰਾ ਸਾਹਿਬ 'ਚ, ਕਿਉਂਕਿ ਇਹ ਸਮਾਂ ਵਾਰ-ਵਾਰ ਨਹੀਂ ਮਿਲਦਾ ਹੈਗਾ ਜੀ।
ਸਾਈਡ ਜਾਂਦੇ ਆ ਬਾਈ, ਚੜ੍ਹਦੇ ਆ।
ਹੁਣ ਆਪਾਂ ਨਮਸਕਾਰ ਕਰਨ ਚੱਲੇ ਹਾਂ ਠੰਡਾ ਬੁਰਜ ਗੁਰਦੁਆਰਾ ਸਾਹਿਬ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਠੰਡੇ ਬੁਰਜ ਗੁਰਦੁਆਰਾ ਸਾਹਿਬ ਦੇ।
ਠੰਡਾ ਬੁਰਜ ਸਾਹਿਬ, ਗੁਰਦੁਆਰਾ ਠੰਡਾ ਬੁਰਜ fatehgarh ਸਾਹਿਬ।
ਆਜੋ ਜੀ ਸੰਗਤ, ਚੱਲਦੇ ਹਾਂ ਜੀ।
ਆਪਾਂ ਚੱਲੇ ਨਮਸਕਾਰ।
ਸੇਵਾ ਚੱਲ ਰਹੀ ਹੈ ਉੱਪਰ ਛੱਤ ਦੀ, ਛੱਤ ਬਦਲੀ ਜਾ ਰਹੀ ਹੈ ਥੋੜ੍ਹੀ ਉੱਚੀ ਕਰਕੇ। ਗੁਰਦੁਆਰਾ ਠੰਡਾ ਬੁਰਜ ਸਾਹਿਬ। ਹਾਂਜੀ ਸਤਿ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਕੜਕਦੀ ਠੰਡ ਦੇ ਵਿੱਚ ਦਸੰਬਰ ਪੋਹ ਦੇ ਮਹੀਨੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਗੁਰਦੁਆਰਾ ਠੰਡਾ ਬੁਰਜ ਸ਼੍ਰੀ fatehgarh sahib, ਇੱਥੇ ਸੇਵਾ ਚੱਲ ਰਹੀ ਆ, ਜਿੱਥੇ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਤੇ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਨੂੰ 2 ਦਿਨ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ। ਸਕਦੇ ਹੋ ਤੁਸੀਂ। ਆਪਾਂ ਨਮਸਕਾਰ ਕਰਕੇ ਆਏ ਹਾਂ ਗੁਰਦੁਆਰਾ ਠੰਡਾ ਬੁਰਜ ਤੇ ਹੁਣ ਸਰੋਵਰ ਦੇ ਵਿੱਚ ਕਰਕੇ ਆਏ ਹਾਂ ਮੱਥਾ, ਮਤਲਬ ਮੂੰਹ ਧੋ ਕੇ। ਨਮਸਕਾਰ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ, ਕੜਾਹ ਪ੍ਰਸ਼ਾਦ ਦੀ ਦੇਗ ਲਵਾਂਗੇ। ਦੇਗ ਲੈ ਕੇ ਆਪਾਂ। ਹਾਂਜੀ ਸਤਿ ਸੰਗਤ ਜੀ, ਉਮੀਦ ਆ ਵੀ ਤੁਸੀਂ ਵੀ ਬਹੁਤ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਕਰੇ ਹੋਣਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਹੋਣਗੇ।
ਚੱਲਦੇ ਹਾਂ ਹੁਣ ਆਪਾਂ ਆਪਣੇ ਜੋੜੇ ਤੇ ਬੈਗ ਲੈਣ ਵਾਸਤੇ। ਨਮਸਕਾਰ ਆਪਾਂ ਗੁਰੂ ਘਰ ਕਰ ਲਿਆ, ਹੁਣ ਆਪਾਂ ਜਾਣਾ ਗੁਰਦੁਆਰਾ ਜੋਤੀ ਸਰੂਪ ਸਾਹਿਬ, fatehgarh sahib ਗੁਰਦੁਆਰਾ ਸਾਹਿਬ। ਜਿਹੜੀ ਲਾਸਾਨੀ ਸ਼ਹਾਦਤ fatehgarh sahib ਵਿੱਚ ਦੇਖਣ ਨੂੰ ਮਿਲਦੀ ਹੈ, ਉਹ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਤੇ ਹੋਰ ਵੇਖਣ ਨੂੰ ਨਹੀਂ ਮਿਲਦੀ ਹੈਗੀ। ਜ਼ਰੂਰ ਇੱਕ ਵਾਰੀ fatehgarh sahib ਆਇਓ ਜੀ। ਲਓ ਜੀ, ਆਪਾਂ ਨਿਕਲ ਆਏ ਗੁਰੂ ਘਰੋਂ ਬਾਹਰ, ਚੱਲਦੇ ਹਾਂ ਆਪਣੇ ਬਾਈਕ ਵੱਲ ਨੂੰ ਤੇ ਮੱਥਾ ਟੇਕਣਾ ਹੁਣ ਆਪਾਂ Gurudwara Shri Jyoti ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੇ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇਹ ਰਸਤਾ ਨਾਲ ਦੀ ਪਿੱਛੇ ਨੂੰ ਲੰਘਦਾ ਗੁਰਦੁਆਰਾ ਸਾਹਿਬ ਦੇ ਸਾਈਡ ਤੇ। ਤੇ ਹੁਣ ਆਪਾਂ ਲਾਈਵ ਹੋਵਾਂਗੇ ਜਾ ਕੇ ਦੁਬਾਰੇ ਗੁਰਦੁਆਰਾ ਸਾਹਿਬ ਦੇ ਵਿੱਚ, ਜੋਤੀ ਸਰੂਪ ਗੁਰਦੁਆਰਾ ਸਾਹਿਬ। ਹਾਂਜੀ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਸ਼੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਗਈ ਸੀ ਦੀਵਾਨ ਟੋਡਰਮੱਲ ਜੀ ਵੱਲੋਂ। ਗੁਰਦੁਆਰਾ ਸਾਹਿਬ ਦੇ ਸਟੈਂਡ ਦੇ ਵਿੱਚ ਆਪਾਂ ਬਾਈਕ ਖੜ੍ਹਾਤੀ ਆ, ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਗੁਰਦੁਆਰਾ ਜੋਤੀ ਸਰੂਪ ਆਪਾਂ ਆ ਚੁੱਕੇ ਹਾਂ, ਤਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਬਹੁਤ ਵੱਡੀ ਪਾਰਕਿੰਗ ਹੈ, ਸਾਰਾ ਕੁਛ ਹੈ। ਗੁਰਦੁਆਰਾ ਸਾਹਿਬ ਦੇ ਗੁੰਮਟ ਦੇ ਸੋਨੇ ਦੀ ਸੇਵਾ ਚੱਲ ਰਹੀ ਆ। ਚਲੋ ਕਰਦੇ ਹਾਂ ਦਰਸ਼ਨ। ਪਹਿਲਾਂ ਜੋੜੇ ਘਰ 'ਚ ਜਾਵਾਂਗੇ, ਬੂਟ ਜਮ੍ਹਾਂ ਕਰਵਾਵਾਂਗੇ, ਫਿਰ ਆਪਣਾ ਬੈਗ ਜਮ੍ਹਾਂ ਕਰਾ ਕੇ ਅੰਦਰ ਦਰਸ਼ਨ ਕਰਦੇ ਹਾਂ, ਨਮਸਕਾਰ ਕਰਦੇ ਹਾਂ। Gurudwara Shri Jyoti ਸਰੂਪ ਸਾਹਿਬ। ਇਹ ਸੀ ਗੁਰਦੁਆਰਾ ਜੋਤੀ ਸਰੂਪ ਸਾਹਿਬ। ਗੁਰਦੁਆਰਾ fatehgarh sahib ਦੇ ਵੀ ਆਪਾਂ ਦਰਸ਼ਨ ਕਰ ਲਏ ਆ, ਠੰਡੇ ਬੁਰਜ 'ਚ ਵੀ ਜਾ ਆਏ ਆ, ਭੋਰਾ ਸਾਹਿਬ 'ਚ ਵੀ ਦਰਸ਼ਨ ਕਰ ਲਏ ਤੇ ਗੁਰਦੁਆਰਾ ਜੋਤੀ ਸਰੂਪ 'ਚ ਵੀ ਦਰਸ਼ਨ ਕਰ ਲਏ। ਸੋ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ।
ਸੋ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਬਲੌਗ ਪਸੰਦ ਆਇਆ ਹੋਊਗਾ ਤੇ ਜੇ ਪਸੰਦ ਆਇਆ ਤਾਂ ਬਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਜੇ ਆ ਸਕਦੇ ਹੋ ਤਾਂ ਗੁਰੂ ਘਰੇ ਆ ਕੇ ਦਰਸ਼ਨ ਜ਼ਰੂਰ ਕਰਿਓ। ਗੁਰੂ ਘਰੇ ਜ਼ਰੂਰ ਆਓ ਤੇ ਦਰਸ਼ਨ ਕਰਕੇ ਜਾਇਓ ਸ਼੍ਰੀ fatehgarh sahib. ਰੂਹ ਨੂੰ ਸਕੂਨ ਜ਼ਰੂਰ ਮਿਲੇਗਾ। ਸੋ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਇੱਕ ਬੰਦਾ ਨੇੜੇ ਤੇੜੇ ਦਾ ਤਾਂ ਜ਼ਰੂਰ ਆਓ ਤੇ ਗੁਰੂ ਘਰੇ ਦਰਸ਼ਨ ਕਰਕੇ ਜਾਇਓ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Gurudwara Shri Jyoti ਸਰੂਪ ਸਾਹਿਬ।